ਦਿਲਜੀਤ ਦੋਸਾਂਝ ਨੂੰ ਮੋਦੀ ਭਗਤ ਅਤੇ ਗੋਦੀ ਮੀਡੀਆ ਕਿਵੇਂ ਨਫ਼ਰਤ ਕਰਦਾ ਹੈ ਅਤੇ ਅੱਤਵਾਦੀ ਗਰਦਾਨਦਾ ਹੈ, ਇਸ ਦੇ ਬਾਰੇ ਅਸੀਂ ਆਪਣੀ ਇੱਕ ਪਿਛਲੀ ਰਿਪੋਰਟ ਵਿੱਚ ਕਾਫੀ ਵਿਸਤਾਰ ਨਾਲ ਗੱਲ ਕਰ ਚੁੱਕੇ ਹਾਂ। ਫਿਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਦਿਲਜੀਤ ਦੋਸਾਂਝ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਦੀ ਇੱਕ ਵੀਡੀਓ ਵਾਇਰਲ ਹੋ ਗਈ, ਤਾਂ ਦਿਲਜੀਤ ਦੋਸਾਂਝ ਨੂੰ ਉਸ ਦੇ ਹਮਾਇਤੀਆਂ ਅਤੇ ਸ਼ੁਭਚਿੰਤਕਾਂ ਦੀਆਂ ਕੁਝ ਤੱਤੀਆਂ ਠੰਡੀਆਂ ਵੀ ਸੁਣਨੀਆਂ ਪਈਆਂ। ਪਰ ਕਈਆਂ ਨੂੰ ਇਸ ਤਰ੍ਹਾਂ ਵੀ ਜਾਪਿਆ ਕਿ ਸ਼ਾਇਦ ਦਿਲਜੀਤ ਦੋਸਾਂਝ ਨੇ ਨਰਿੰਦਰ ਮੋਦੀ ਨਾਲ ਗੱਲ ਕਰਕੇ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਉੱਤੇ ਬਣਾਈ ਗਈ ਫਿਲਮ, ਜਿਸ ਦਾ ਨਾਂ ਪਹਿਲਾਂ ਘੱਲੂਘਾਰਾ ਰੱਖਿਆ ਗਿਆ ਸੀ ਅਤੇ ਸੈਂਸਰ ਬੋਰਡ ਦੇ ਇਤਰਾਜ਼ ਕਰਨ ਤੋਂ ਬਾਅਦ ਬਦਲ ਕੇ ਪੰਜਾਬ ਪਚਾਨਵੇਂ ਕਰ ਦਿੱਤਾ ਗਿਆ ਸੀ, ਫਿਲਮ ਦੇ ਉੱਤੇ ਸੈਂਸਰ ਬੋਰਡ ਵੱਲੋਂ ਲਾਏ ਗਏ ਸੌ ਤੋਂ ਵੱਧ ਕੱਟ ਰੱਦ ਕਰਕੇ ਉਸ ਨੂੰ ਰਿਲੀਜ਼ ਕਰਵਾ ਦਿੱਤਾ ਜਾਵੇਗਾ। ਪਿਛਲੇ ਦਿਨੀਂ ਜਦੋਂ ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਬਿਨਾਂ ਕਿਸੇ ਕੱਟ ਤੋਂ ਇਹ ਫਿਲਮ ਰਿਲੀਜ਼ ਕਰਨ ਬਾਰੇ ਸੂਚਨਾ ਸ਼ੇਅਰ ਕੀਤੀ, ਤਾਂ ਇਸ ਤਰ੍ਹਾਂ ਜਾਪਿਆ ਕਿ ਇਹਨਾਂ ਕਿਆਸ ਅਰਾਈਆਂ ਵਿੱਚ ਦਮ ਹੈ। ਪਰ ਫਿਰ ਭਾਰਤ ਵਿੱਚ ਯੂਟਿਊਬ ਤੋਂ ਫਿਲਮ ਦਾ ਟੀਜ਼ਰ ਹੀ ਹਟਾ ਦਿੱਤਾ ਗਿਆ। ਸਵਾਲ ਪੈਦਾ ਹੋਇਆ ਕਿ ਜਿਹੜਾ ਸਿਸਟਮ ਯੂਟਿਊਬ ਤੇ ਚੱਲਦੇ ਫਿਲਮ ਦੇ ਟੀਜ਼ਰ ਨੂੰ ਪ੍ਰਵਾਨ ਨਹੀਂ ਕਰਦਾ, ਉਹ ਫਿਲਮ ਕਿਵੇਂ ਚੱਲਣ ਦੇਊ? ਇਸ ਤੋਂ ਬਾਅਦ ਸੂਚਨਾ ਦਿੱਤੀ ਗਈ ਕਿ ਸੱਤ ਫਰਵਰੀ ਨੂੰ ਇਹ ਫਿਲਮ ਭਾਰਤ ਤੋਂ ਇਲਾਵਾ ਬਾਕੀ ਸਾਰੇ ਹੀ ਦੇਸ਼ਾਂ ਵਿੱਚ ਰਿਲੀਜ਼ ਹੋਵੇਗੀ। ਪਰ ਬਾਅਦ ਵਿੱਚ ਜਿਵੇਂ ਕਿ ਫਿਲਮ ਦੇ ਨਿਰਦੇਸ਼ਕ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਫਿਲਮ ਦੇ ਪੋਸਟਰ ਉੱਤੇ ਧੱਕਾ ਲਿਖ ਕੇ ਕਾਂਟਾ ਮਾਰ ਕੇ ਇਸ ਨੂੰ ਪੋਸਟ ਕੀਤਾ ਗਿਆ, ਤਾਂ ਇਹ ਸਪਸ਼ਟ ਹੋ ਗਿਆ ਕਿ ਭਾਰਤੀ ਸਟੇਟ ਨੇ ਵਿਦੇਸ਼ਾਂ ਵਿੱਚ ਵੀ ਫਿਲਮ ਨੂੰ ਖਰੀਦ ਕੇ ਪੇਸ਼ਕਾਰੀ ਕਰਨ ਵਾਲਿਆਂ ਤੇ ਦਬਾਅ ਪਾ ਕੇ ਉੱਥੇ ਵੀ ਫਿਲਮ ਰਿਲੀਜ਼ ਹੋਣੋਂ ਰੋਕ ਦਿੱਤੀ ਹੈ। ਦਿਲਜੀਤ ਦੋਸਾਂਝ ਨੂੰ ਇਹ ਸਬਕ ਵੀ ਸਿੱਖ ਲੈਣਾ ਚਾਹੀਦਾ ਹੈ ਕਿ ਜਿਸ ਹਾਕਮ ਦੇ ਵਿਰੋਧ ਵਿੱਚ ਉਸਨੇ ਕਿਸਾਨੀ ਸੰਘਰਸ਼ ਸਮੇਂ ਆਵਾਜ਼ ਬੁਲੰਦ ਕੀਤੀ ਸੀ, ਉਹ ਹਾਕਮ ਜੇਕਰ ਮੁਲਾਕਾਤ ਲਈ ਸੱਦਾ ਵੀ ਦਿੰਦਾ ਹੈ, ਤਾਂ ਇਹ ਸੱਦਾ ਲੂੰਬੜੀ ਵੱਲੋਂ ਕੁਕੜੀ ਨੂੰ ਆਪਣੇ ਘਰ ਖਾਣੇ ਦੀ ਦਾਵਤ ਦੇਣ ਵਾਲਾ ਸੱਦਾ ਹੀ ਹੁੰਦਾ ਹੈ। ਭਾਰਤੀ ਹਾਕਮ ਅਜਿਹੀਆਂ ਮੁਲਾਕਾਤਾਂ ਨਾਲ ਪੱਲੇ ਕੁਝ ਨਹੀਂ ਪਾਉਂਦੇ, ਬਲਕਿ ਖੋਹ ਬੜਾ ਕੁਝ ਲੈਂਦੇ ਹਨ। ਅਜਿਹੀ ਇੱਕ ਮੁਲਾਕਾਤ ਦੇ ਨਾਲ ਹੀ ਉਹ ਕਿਸੇ ਬੁਲੰਦ ਵਿਰੋਧੀ ਆਵਾਜ਼ ਨੂੰ ਉਸ ਦੇ ਆਪਣੇ ਹੀ ਲੋਕਾਂ ਵਿੱਚ ਸ਼ੱਕੀ ਅਤੇ ਬਦਨਾਮ ਕਰਨ ਲਈ ਹਥਿਆਰ ਵਾਂਗ ਇਸਤੇਮਾਲ ਕਰਦੇ ਹਨ, ਇਸ ਤੋਂ ਵੱਧ ਹੋਰ ਕੁਝ ਨਹੀਂ। ਅਜਿਹਾ ਹੁਣ ਤੱਕ ਉਹ ਕਈ ਸਿੱਖ ਆਗੂਆਂ ਨਾਲ ਵੀ ਕਰ ਚੁੱਕੇ ਹਨ, ਪਰ ਠੋਕਰ ਖਾ ਕੇ ਜੇ ਕਿਸੇ ਨੂੰ ਸਮਝ ਆ ਜਾਵੇ ਤਾਂ ਇਹ ਤਜਰਬਾ ਵੀ ਚੰਗਾ ਸਬਕ ਸਾਬਤ ਹੋ ਸਕਦਾ ਹੈ। ਭਾਰਤੀ ਸਟੇਟ ਅਜਿਹੀ ਕਿਸੇ ਵੀ ਫਿਲਮ ਨੂੰ ਦੁਨੀਆ ਦੇ ਸਾਹਮਣੇ ਪੇਸ਼ ਹੋਣੋਂ ਰੋਕਣ ਲਈ ਪੂਰੀ ਵਾਹ ਲਾ ਦੇਵੇਗੀ, ਜਿਸ ਵਿੱਚ ਭਾਰਤੀ ਸਟੇਟ ਵੱਲੋਂ ਸਿੱਖ ਜਵਾਨੀ ਨੂੰ ਕੋਹ-ਕੋਹ ਕੇ ਕਤਲ ਕਰਨ ਦੀ ਹਕੀਕੀ ਤਸਵੀਰ ਪੇਸ਼ ਕੀਤੀ ਗਈ ਹੋਵੇ। ਸਿਰਫ ਇੰਨਾ ਹੀ ਨਹੀਂ, ਇਸ ਜ਼ੁਲਮ ਤਸ਼ੱਦਦ ਦੇ ਵਰਤਾਰੇ ਦੇ ਖਿਲਾਫ ਕਾਨੂੰਨੀ ਲੜਾਈ ਲੜਨ ਵਾਲੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਜਿਸ ਤਰ੍ਹਾਂ ਘਰੋਂ ਚੁੱਕ ਕੇ
And I saw a van had stopped in front of This house and abducted Mister Khalra at gunpoint. I was journalist with the Punjabi Tribune at that point of time. I knew it was Tarn Taran police which had abducted Mister Jaswant Singh Khalra.
ਥਾਣੇ ਵਿੱਚ ਰੱਖ ਕੇ ਤਸੀਹੇ ਦੇ ਦੇ ਕੇ ਕਤਲ ਕੀਤਾ ਗਿਆ ਅਤੇ ਉਸ ਦੀ ਲਾਸ਼ ਵੀ ਦਰਿਆ ਵਿੱਚ ਰੋੜ੍ਹ ਦਿੱਤੀ ਗਈ। ਇਹ ਹਕੀਕਤ ਭਾਰਤੀ ਸਟੇਟ ਦੁਨੀਆ ਸਾਹਮਣੇ ਪੇਸ਼ ਹੋਣੋਂ ਰੋਕਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ ਅਤੇ ਇਹ ਸਪਸ਼ਟ ਹੋ ਗਿਆ ਹੈ ਕਿ ਉਹ ਅਜਿਹਾ ਕਰ ਵੀ ਰਹੀ ਹੈ। ਸਵਾਲ ਇਹ ਵੀ ਹੈ ਕਿ ਭਾਰਤੀ ਸਟੇਟ ਇਸ ਫਿਲਮ ਤੋਂ ਇੰਨਾ ਡਰ ਕਿਉਂ ਰਹੀ ਹੈ? ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਉੱਤੇ ਕਈ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਹਨ। ਕਈ ਅਖਬਾਰਾਂ, ਮੈਗਜ਼ੀਨਾਂ ਵਿੱਚ ਉਹਨਾਂ ਦੀ ਕਹਾਣੀ ਛਪ ਚੁੱਕੀ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਹੱਡਬੀਤੀ ਛਪ ਚੁੱਕੀ ਹੈ। ਕੁਲਦੀਪ ਸਿੰਘ ਬਚੜਾ ਅਤੇ ਹੋਰ ਅਹਿਮ ਗਵਾਹਾਂ ਦੀਆਂ ਗਵਾਹੀਆਂ ਅਖਬਾਰਾਂ, ਮੈਗਜ਼ੀਨਾਂ ਵਿੱਚ ਛਪ ਚੁੱਕੀਆਂ ਹਨ, ਜਿਨ੍ਹਾਂ ਨੇ ਆਪਣੀਆਂ ਅੱਖਾਂ ਸਾਹਮਣੇ ਸਰਦਾਰ ਜਸਵੰਤ ਸਿੰਘ ਖਾਲੜਾ ਉੱਤੇ ਪੁਲਿਸ ਦਾ ਵਹਿਸ਼ੀ ਤਸ਼ੱਦਦ ਹੁੰਦਾ ਵੀ ਵੇਖਿਆ ਅਤੇ ਉਹਨਾਂ ਨੂੰ ਕਤਲ ਕਰਕੇ ਲਾਸ਼ ਖੁਰਦ-ਬੁਰਦ ਕਰ ਦੇਣ ਦੇ ਉਹ ਮੌਕੇ ਦੇ ਗਵਾਹ ਹਨ। ਫਿਰ ਇਸ ਫਿਲਮ ਤੇ ਅਜਿਹੀਆਂ ਰੋਕਾਂ ਕਿਉਂ? ਇਸ ਦਾ ਕਾਰਨ ਇਹ ਹੈ ਕਿ ਸਿੱਖ ਪੰਥ ਅੰਦਰੋਂ ਭਾਵੇਂ ਕੁਝ ਜਥੇਬੰਦੀਆਂ ਅਜਿਹੀਆਂ ਹਨ ਜਿਹੜੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਬਾਬਾਣੀਆਂ ਕਹਾਣੀਆਂ ਨੂੰ ਫਿਲਮੀ ਪਰਦੇ ਤੇ ਪੇਸ਼ ਕਰਨ ਵਿਰੁੱਧ ਤੱਥਹੀਣ ਨੰਨਾ ਫੜੀ ਬੈਠੀਆਂ ਹਨ, ਪਰ ਅਸੀਂ ਲੰਮੇ ਸਮੇਂ ਤੋਂ ਇਸ ਗੱਲ ਦੀ ਵਕਾਲਤ ਕਰਦੇ ਆ ਰਹੇ ਹਾਂ ਕਿ ਸਿੱਖ ਇਤਿਹਾਸ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਹਨ ਤਾਂ ਕਿ ਕਿਤਾਬਾਂ, ਮੈਗਜ਼ੀਨਾਂ ਤੋਂ ਦੂਰ ਰਹਿਣ ਵਾਲੀ ਨਵੀਂ ਪੀੜ੍ਹੀ ਵੀ ਇਤਿਹਾਸਕ ਤੱਥਾਂ ਤੋਂ ਹੋਰ ਅਜੋਕੇ ਸਮੇਂ ਦੇ ਮਾਧਿਅਮ ਰਾਹੀਂ ਜਾਣੂ ਹੋ ਸਕੇ। ਸਿੱਖ ਸਮਝਣ ਭਾਵੇਂ ਨਾ ਸਮਝਣ, ਪਰ ਭਾਰਤੀ ਸਟੇਟ ਇਸ ਫਿਲਮੀ ਮਾਧਿਅਮ ਦੀ ਤਾਕਤ ਨੂੰ ਬਖੂਬੀ ਸਮਝਦੀ ਹੈ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਦਿਲਜੀਤ ਦੀ ਹਰਮਨ ਪਿਆਰਤਾ ਪਿਛਲੇ ਮਹੀਨਿਆਂ ਵਿੱਚ ਜਿੰਨੀ ਵਧੀ ਹੈ, ਉਸ ਹਿਸਾਬ ਨਾਲ ਉਸ ਦੀ ਇਸ ਫਿਲਮ ਰਾਹੀਂ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਦਰਦਨਾਕ ਕਹਾਣੀ ਇੱਥੋਂ ਤੱਕ ਵੀ ਪਹੁੰਚ ਜਾਵੇਗੀ, ਜਿੱਥੋਂ ਤੱਕ ਅਜੇ ਤਾਈਂ ਇਹ ਨਹੀਂ ਪਹੁੰਚੀ। ਇੱਕ ਕਾਰਨ ਇਹ ਵੀ ਹੈ ਕਿ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਅਤੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਅਤੇ ਕਈ ਹੋਰਾਂ ਉੱਤੇ ਭਾੜੇ ਦੇ ਕਾਤਲਾਂ ਰਾਹੀਂ ਹਮਲੇ ਕਰਵਾਉਣ ਵਿੱਚ ਭਾਰਤੀ ਸਟੇਟ ਦਾ ਕਾਤਲ ਚਿਹਰਾ ਜਿਵੇਂ ਦੁਨੀਆ ਭਰ ਵਿੱਚ ਨੰਗਾ ਹੋਇਆ ਹੈ, ਇਹ ਫਿਲਮ ਉਸ ਵਰਤਾਰੇ ਵਿੱਚ ਭਾਰਤੀ ਸਟੇਟ ਦੇ ਜ਼ਖਮਾਂ ਉੱਤੇ ਲੂਣ ਸਾਬਤ ਹੋ ਸਕਦੀ ਸੀ। ਇਸ ਲਈ ਪਹਿਲੀ ਵਾਰ ਭਾਰਤ ਤੋਂ ਇਲਾਵਾ ਵਿਦੇਸ਼ਾਂ ਵਿੱਚ ਵੀ ਇਸ ਫਿਲਮ ਦੀ ਰਿਲੀਜ਼ ਰੋਕਣ ਲਈ ਭਾਰਤੀ ਸਟੇਟ ਨੇ ਆਪਣੀ ਪੂਰੀ ਤਾਕਤ ਝੋਕ ਦਿੱਤੀ ਹੈ। ਦਿਲਜੀਤ ਦੋਸਾਂਝ ਨੂੰ ਵੀ ਹੁਣ ਇਹ ਹਕੀਕਤ ਸਮਝ ਲੈਣੀ ਚਾਹੀਦੀ ਹੈ ਕਿ ਕਿਉਂ ਚਮਕੀਲੇ ਉੱਤੇ ਬਣਾਈ ਫਿਲਮ ਭਾਰਤ ਵਿੱਚ ਧੜੱਲੇ ਨਾਲ ਚੱਲ ਸਕਦੀ ਹੈ, ਪਰ ਸਰਦਾਰ ਜਸਵੰਤ ਸਿੰਘ ਖਾਲੜਾ ਉੱਤੇ ਬਣਾਈ ਗਈ ਫਿਲਮ ਕਿਸੇ ਵੀ ਹਾਲਤ ਵਿੱਚ ਨਹੀਂ ਚੱਲ ਸਕਦੀ। ਇਸ ਕੌੜੀ ਹਕੀਕਤ ਵਿੱਚੋਂ ਜੇਕਰ ਦਿਲਜੀਤ ਦੋਸਾਂਝ ਅਤੇ ਉਸ ਦੀ ਟੀਮ ਨੂੰ ਇੰਨੀ ਕੁ ਗੱਲ ਸਮਝ ਆ ਜਾਵੇ ਕਿ ਕਿਹੜੀ ਗੱਲ, ਕਿਹੜੀ ਕਹਾਣੀ, ਕਿਸ ਤਰ੍ਹਾਂ ਦੇ ਵਿਸ਼ੇ ਤੇ ਬਣਾਈ ਫਿਲਮ ਪੰਜਾਬ ਦੇ ਪੱਖ ਵਿੱਚ ਭੁਗਤਦੀ ਹੈ ਅਤੇ ਕਿਹੜੀ ਦਿੱਲੀ ਦੇ ਪੱਖ ਵਿੱਚ, ਤਾਂ ਇਹ ਵੀ ਉਸ ਲਈ ਇੱਕ ਬਿਹਤਰ ਸਬਕ ਸਿੱਖ ਲੈਣ ਵਾਲਾ ਕੌੜਾ ਤਜਰਬਾ ਹੋਵੇਗਾ। ਉਹਨਾਂ ਲਈ ਇਹ ਸਬਕ ਸਿੱਖ ਲੈਣਾ ਬਹੁਤ ਜ਼ਰੂਰੀ ਵੀ ਹੈ।
ਕਿ ਜਰਵਾਣਿਓ ਘੱਟੋ ਘੱਟ ਸਾਨੂੰ ਇਹ ਡਿਟੇਲ ਤਾਂ ਦੇ ਦਿਓ ਕਿ ਕਿਹੜੀ ਲਾਸ਼ ਕਿਹਦੀ ਹੈ, ਤਾਂ ਕਿ ਅਸੀਂ ਹਰੇਕ ਮਾਂ ਭੈਣ ਨੂੰ ਦੱਸ ਸਕੀਏ, ਹਰੇਕ ਬਾਪ ਨੂੰ ਦੱਸ ਸਕੀਏ ਕਿ ਉਹ ਆਪਣੇ ਦਿਲ ਦੇ ਵਿੱਚ ਜੋ ਧਾਰੀ ਅਰਦਾਸ ਹੈ ਉਹ ਸਤਿਗੁਰਾਂ ਪਾਸ ਕਰ ਸਕੇ ਕਿ ਸਤਿਗੁਰੂ ਮੇਰੇ ਪੁੱਤ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਏ। ਆਪਣੀ ਰਵਾਇਤ ਹੈ, ਅਸੀਂ ਪੁੱਤ ਮੰਗਦੇ ਆਂ, ਸਤਿਗੁਰੂ ਪਾਸ ਅਰਦਾਸ ਕਰਕੇ ਅਸੀਂ ਆਪਣੇ ਘਰ ਦੇ ਜੀਆਂ ਨੂੰ ਤੋਰਦੇ ਆਂ, ਸਤਿਗੁਰ ਪਾਸ ਅਰਦਾਸ ਕਰਦੇ ਆਂ ਕਿ ਚਰਨਾਂ ਨਾਲ ਲਾ ਲੈ।